ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ ਹੀ ਹੈ ਜੀ, ਬਾਈ ਕੋਲ ਗਾਂ, ਦੋ ਗਾਵਾਂ ਵਿਕਾਊ ਆ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਨਾਲ ਲੈ ਲੈਂਦੇ ਹਾਂ ਡਿਟੇਲ। ਕੱਦ ਕੁੱਦ ਸਕਾ ਵੀ ਸੋਹਣਾ ਤੇ ਕਰਦੇ ਹਾਂ ਗੱਲ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰੇ ਆਪਣਾ?
ਮੇਰਾ ਨਾਮ ਵੀਰੇ ਜੀਤਾ ਹੈਗਾ।
ਪਿੰਡ ਜੀ?
ਬਖਤਗੜ੍ਹ।
ਜ਼ਿਲ੍ਹਾ?
ਜ਼ਿਲ੍ਹਾ ਤੇ ਤਹਿਸੀਲ ਬਰਨਾਲਾ ਹੈ ਵੀਰੇ।
ਠੀਕ ਹੈ ਜੀ। ਆਹ ਦੱਸੋ ਜੀ ਗਾਂ ਦੀ ਡਿਟੇਲ ਆਪਣੀ ਦੀ।
ਇਹ ਵੀਰੇ ਮੂੰਹੋਂ ਚੌਗੀ ਆ, ਨੌਂ ਲੀਟਰ ਦੁੱਧ ਆ।
ਠੀਕ ਹੈ ਜੀ। ਤੇ ਨਵੇਂ ਦੁੱਧ ਹੋਈ ਵੀ ਇੱਕ ਨਹੀਂ?
ਵੀਰੇ ਕਹਿੰਦੇ ਆਪਾਂ ਵਾਲ ਦਾ ਆਪ ਨਹੀਂ ਕਹਿੰਦੇ, ਉਹਨਾਂ ਦਾ ਕਿਹਾ ਵੀ ਹੋਈ ਵੀ ਨਵੇਂ ਦੁੱਧ।
ਅੱਛਾ, ਠੀਕ ਹੈ ਜੀ। ਟੀਕਾ ਭਰਾ ਨੂੰ ਕਹਿੰਦੇ ਟੀਕਾ ਭਰਾ ਵਾ, ਵੈਸੇ ਪੱਕਾ ਪਤਾ ਨਹੀਂ, ਚੈੱਕ 'ਚ ਨਹੀਂ ਆਉਂਦੀ।
ਹਾਂ, ਚੈੱਕ ਨਹੀਂ ਹੁੰਦੀ ਵੀਰੇ।
ਠੀਕ ਹੈ ਜੀ। ਖੋਲ ਕੇ ਦਿਖਾ ਦਿਓ ਜੀ।
ਖੋਲ ਖੋਲ ਖੋਲ।
ਦੇਖ ਸਕਦੇ ਭਰਾ। ਠੀਕ ਹੈ ਜੀ। ਦੁੱਧ ਨੌਂ ਲੀਟਰ ਵੀਰੇ?
ਨੌਂ ਲੀਟਰ ਪੂਰਾ ਵੀਰੇ।
ਠੀਕ ਹੈ ਜੀ। ਨਹੀਂ, ਕੱਦ ਕੁੱਦ ਦੇਖ ਸਕਦੇ ਹੋ।
ਵੀਰੇ ਸਾਫ ਥੋੜਾ ਜਿਹਾ ਚਾਰ ਚਾਰ ਨਹੀਂ ਖਾਂਦੇ ਆ, ਉੱਪਰ ਕਰਦੇ ਸੀ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ। ਫੇਸ ਕੁਆਲਿਟੀ ਦੇਖ ਸਕਦੇ ਹੋ ਬਾਈ। ਠੀਕ ਹੈ ਜੀ। ਨੌਂ ਲੀਟਰ ਵੀਰੇ ਮਿਣ ਕੇ ਦੁੱਧ ਜਮਾ?
ਪੂਰਾ ਮੇਰੇ ਕੰਡੇ ਨਾਲ ਮਿਹਨਤ।
ਠੀਕ ਹੈ ਜੀ, ਠੀਕ ਹੈ। ਹਾਂਜੀ, ਅਗਲੀ ਦਿਖਾਓ ਜੀ। ਬਾਈ ਜੀ ਦੇਖ ਸਕਦੇ ਹੋ, ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਹਾਂਜੀ, ਦਿਖਾਓ ਜੀ ਦੂਜੀ ਵੈੜ। ਦੇਖ ਸਕਦੇ ਹੋ ਬਾਈ ਫੇਸ ਕੁਆਲਿਟੀ।
ਇਹ ਵੀਰੇ ਪਲੂਨ ਬੱਸੀ ਆ, ਮੂੰਹੋਂ ਦੋ ਦੰਦ ਆ ਇਹ।
ਠੀਕ ਹੈ ਜੀ, ਠੀਕ ਹੈ ਜੀ।
ਇਹ ਲੈਂਦੀ ਆ ਪੱਚੀ ਦਿਨ ਹੋਏ।
ਪੱਚੀ ਦਿਨ ਲੈਂਦੀ ਆ?
ਹਾਂ ਬਾਈ।
ਠੀਕ ਹੈ ਜੀ। ਲੂਣ ਬੱਸੇ ਬਾਈ ਜੀ, ਦੇਖ ਸਕਦੇ ਹੋ ਲੇਵਾ ਲੂਵਾ।
ਫੇਸ ਕੁਆਲਿਟੀ ਪੂਰੀ ਉਹ ਆ।
ਇੱਕ ਮਿੰਟ ਰੁਕ ਲਓ ਮਾੜਾ ਜਿਹਾ, ਸਾਹਮਣੇ ਦਿਖਾ ਦਿਓ। ਦੇਖ ਸਕਦੇ ਹੋ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਈ ਜੀ ਕਹਿੰਦਾ ਪੱਚੀ ਕੁ ਦਿਨ ਲੈਂਦੀ ਹੈ ਜੀ। ਠੀਕ ਹੈ ਜੀ। ਇਹਦਾ ਕੀ ਰੇਟ ਰੂਟ ਆ ਭਰਾ?
ਇਹਦਾ ਵੀਰੇ ਪੰਜਾਹ ਹਜ਼ਾਰ।
ਇਹਦਾ ਪੰਜਾਹ ਹਜ਼ਾਰ ਰੁਪਇਆ।
ਹਾਂ ਵੀਰੇ, ਠੰਡੀ ਸੀਲ ਆ ਪੂਰੀ, ਜਿਵੇਂ ਮਰਜ਼ੀ ਕੋਈ ਉਹ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਥਣਾਂ ਨੂੰ ਹੱਥ ਲਾਈ ਜਾ, ਚਾਹੇ ਥੱਲੇ ਬੈਠ ਉਹ ਕਰੀ ਜਾ, ਕੁਛ ਨਹੀਂ।
ਠੀਕ ਹੈ ਜੀ। ਜਿਹੜੀ ਤੋਕੜ ਆ ਉਹਦਾ ਕਿੰਨਾ ਰੇਟ ਦੱਸਿਆ ਜੀ?
ਉਹਦਾ ਸਤਾਈ ਹਜ਼ਾਰ ਰੁਪਏ ਵੀਰੇ। ਉਹ ਮੂੰਹੋਂ ਚੌਗੀ ਆ, ਇਹ ਮੂੰਹੋਂ ਦੁੱਗੀ ਆ ਵੀਰੇ।
ਬਾਈ ਜੀ ਠੀਕ ਹੈ ਮਾੜਾ ਇੱਧਰ ਨੂੰ ਕਰੋ ਜੀ ਉਹਨੂੰ ਬਾਈ। ਇਹਦਾ ਬਾਈ ਜੀ ਨੇ ਸਤਾਈ ਹਜ਼ਾਰ ਰੁਪਏ ਮੰਗਿਆ ਜੀ। ਦੇਖ ਸਕਦੇ ਹੋ ਤੋਕੜੀ ਆ ਵੀਰੇ, ਗੱਭਣ ਗੁੱਭਣ ਹੈ ਨਹੀਂ। ਠੀਕ ਹੈ ਨਾ। ਬਾਈ ਕਹਿੰਦੇ ਪਿੱਛੇ ਕਹਿੰਦਾ ਟੀਕਾ ਤਾਂ ਭਰਾਇਆ ਵਾ, ਪਰ ਪੱਕਾ ਪਤਾ ਨਹੀਂ, ਚੈੱਕ 'ਚ ਹੀ ਪਤਾ ਲੱਗੂਗਾ ਜੀ। ਅਤੇ ਦੋਨਾਂ ਬਾਈ ਕੋਲ ਵੈੜਾਂ ਜੀ, ਠੀਕ ਹੈ। ਦੋਨਾਂ 'ਚੋਂ ਜਿਹੜੀ ਮਰਜ਼ੀ ਤੁਹਾਡੇ ਫਿੱਟ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜੀ। ਆਪਣਾ ਨੰਬਰ ਹੈਗਾ ਪਝੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ।
ਮੇਰਾ ਮੋਬਾਈਲ।
ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.